ਨਹੀਂ ਟੱਕਰ ਕੇ ਆ ਗਈ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਬਈ, ਅੱਜ ਨਵੀਂ ਚੀਜ਼ ਲੈ ਕੇ ਆਇਆ ਤੁਹਾਡੇ ਵਾਸਤੇ। ਆ ਬਈ ਮੁਰਗੀਆਂ ਸੇਲ ਨੇ ਤਿੰਨੇ, ਮੁਰਗਾ ਨਹੀਂ ਸੇਲ ਹੈਗਾ। ਮੁਰਗਾ ਆਪਾਂ ਨੇ ਭਰਾ ਨੇ ਲੜਾਉਣ ਖਾਤਰ ਰੱਖਣਾ ਹੈਗਾ। ਤੇ ਮੁਰਗੀਆਂ ਬਾਈ ਤਿੰਨੇ ਸੇਲ ਨੇਗੀਆਂ, ਸੀਲ ਦੀਆਂ ਮੁਰਗੀਆਂ ਨੇ ਬਾਈ, ਜਮਾਂ ਟੌਪ। ਤੇ ਆਹ ਇੱਕ ਮੁਰਗੀ ਦਾ ਸੇਵਾ ਮੰਗਦੀ ਆ ਮੈਨੂੰ ਲੱਗਦਾ, ਤੇ ਆਹ ਵੀ ਆਂਡੇ ਦੇ ਕੇ ਹਟੀਆਂ ਨੇ ਹੁਣ, ਮਤਲਬ ਸੇਵਾ ਮੰਗਣਗੀਆਂ ਬਾਈ ਇਹ। ਜੇ ਆਂਡੇ ਖਾਣ ਲਈ ਖਾਤਰ ਲੈ ਕੇ ਜਾਣੀਆਂ ਨੇ ਬਾਈ, ਆਂਡਿਆਂ ਖਾਤਰ ਵੀ ਵਧੀਆ ਨੇ। ਕਿਸੇ ਨੇ ਸੀਲ ਦੇ ਬੱਚੇ ਕਢਾਉਣੇ ਨੇ, ਉਹ ਕੰਮ ਖਾਤਰ ਵੀ ਬਾਈ ਵਧੀਆ ਮੁਰਗੀਆਂ ਨੇ ਇਹ। ਤਿੰਨੇ ਮੁਰਗੀਆਂ ਨੇ ਬਾਈ, ਕੋਈ ਜ਼ਿਆਦਾ ਮਹਿੰਗੀਆਂ ਨਹੀਂ ਦਿੰਦਾ ਭਰਾ ਆਪਣਾ, ਹਿਸਾਬ ਜੇ ਨਾਲ ਹੀ ਦੇ ਦੂਗਾ ਜੇ ਤਿੰਨੇ ਇਕੱਠੀਆਂ ਲੈਣੀਆਂ ਨੇ। ਰੇਟ ਵੀ ਜੈਨੂਨ ਜਿਹਾ ਰੱਖਿਆ ਬਾਈ ਬਾਈ ਨੇ। ਤੇ ਮਜਬੂਰੀ ਇਹੀ ਹੈ ਵੀ ਬਸ ਮੁਰਗਾ ਬਾਈ ਲੜਾਉਣ ਖਾਤਰ ਰੱਖਣਾ, ਤਾਂ ਕਰਕੇ ਵੇਚਣੀਆਂ ਨੇ, ਹੋਰ ਕੋਈ ਚੱਕਰ ਨਹੀਂ ਹੈਗਾ। ਮੁਰਗੀਆਂ ਤੁਸੀਂ ਕਰ ਸਕਦੇ ਚੈੱਕ, ਪਿਓਰ ਸੀਲ ਨੇ ਬਾਈ, ਦੇਖ ਲਓ, ਅੱਖਾਂ ਵੀ ਚਿੱਟੀਆਂ ਨੇ, ਪੈਰ ਚਿੱਟੇ ਨੇ, ਪੂਰੀਆਂ ਟੌਪ ਮੁਰਗੀਆਂ ਨੇ ਬਾਈ। ਉਹ ਪਰਾਂ ਵਾਲੀ ਬਾਈ ਸੇਵਾ ਮੰਗ ਰਹੀ ਹੈ ਮੁਰਗੀ। ਜੇ ਕਿਸੇ ਭਰਾ ਨੂੰ ਚਾਹੀਦੀਆਂ ਨੇ ਤਾਂ ਭਰਾ ਦੱਸ ਦਿਓ। ਓਕੇ ਬਾਈ।